ਲੈ ਵੀ ਮਿੱਤਰੋ, ਖੜਿਆਂਗੇ ਬੜਬਰ ਵਾਲੇ ਟੂਲ ਪਲਾਜ਼ੇ ਦੇ ਉੱਤੇ ਹਨਾ। ਬਹੁਤ ਮੇਰੇ ਵੀਰ ਦੁਖੀ ਨੇ ਬਈ ਇਹ ਟੂਲ ਪਲਾਜ਼ੇ ਤੋਂ, ਕਿਉਂਕਿ ਬਈ ਇਹ ਟੂਲ ਪਲਾਜ਼ਾ ਮਹਿੰਗਾ ਬਹੁਤ ਹੈਗਾ ਨਾ। ਤੇ ਬਾਈ ਇੱਥੇ ਨਾ ਇੱਕ ਵੈਦ ਨੇ ਆਪਦਾ ਖੋਖਾ ਪਾ ਲਿਆ। ਵੈਦ ਕਹਿੰਦਾ ਵੀ ਸੋਨੂੰ ਇੱਥੋਂ ਬਈ ਹੱਡ ਗੋਡੇ, ਢੂਹੀ ਦਾ ਦਰਦ, ਗੋਡਿਆਂ ਦਾ ਦਰਦ, ਜਿਹੜਾ ਵੀ ਦਰਦ ਹੋਵੇ ਉਹ ਅਸੀਂ ਬਈ ਦਸ ਕੁ ਦਿਨਾਂ ਦੇ ਵਿੱਚ ਹੀ ਤੁਹਾਨੂੰ ਆਰਾਮ ਦਵਾ ਦਾਂਗੇ। ਕਿਵੇਂ ਦਵਾਉਣਗੇ ਆਪਾਂ ਵੈਦ ਜੀ ਨਾਲ ਗੱਲਬਾਤ ਕਰ ਦਿਆਂਗੇ। ਜਗਦੀਪ ਰੰਧਾਵਾ ਬਈ ਆਪਣੇ ਨਾਲ ਆ ਗਿਆ। ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਵੈਦ ਸਾਹਿਬ?
ਸਤਿ ਸ਼੍ਰੀ ਅਕਾਲ ਬਾਈ ਜੀ। ਨਹੀਂ, ਵੈਦ ਤਾਂ ਤੁਸੀਂ ਮੇਰੇ ਨਾਲ, ਚਲੋ ਵੈਦ ਇੱਕ ਤਰ੍ਹਾਂ ਦਾ ਇਦਾਂ ਹੀ ਹੋ ਜਾਂਦਾ ਹੈਗਾ ਵੀ ਵੈਦ ਤਾਂ ਨਹੀਂ ਹੈਗੇ ਅਸੀਂ।
ਹਾਂਜੀ ਹਾਂਜੀ
ਇਹ ਜੜੀ ਬੂਟੀਆਂ ਦਾ ਮਤਲਬ ਇਹ ਆ ਵੀ ਦੇਸੀ ਚੀਜ਼ਾਂ ਜਿੰਨੀਆਂ ਵੀ ਬਣਦੀਆਂ, ਸੁਹਾਂਜਣਾ, ਕੜੀ ਪੱਤਾ, ਭਖੜੇ ਦਾ ਪਾਊਡਰ, ਠੀਕ ਹੈ ਜੀ, ਹਿੰਗ, ਦਾਲਚੀਨੀ, ਸਾਰੀਆਂ ਮੰਨ ਕੇ ਚੱਲ ਮੇਥੀ ਦਾਣਾ, ਬਹੁਤ ਸਾਰੀਆਂ ਰੈਸਪੀ ਦੇ ਵਿੱਚ ਚੀਜ਼ਾਂ ਇਹ ਪੈਂਦੀਆਂ।
ਹਾਂਜੀ। ਲੈ ਵੀ ਬਾਈ ਜੀ ਕੋਈ ਵੈਦ ਨਹੀਂ ਹੈਗੇ, ਪਰ ਬਾਈ ਕੰਮ ਵੈਦਾਂ ਤੋਂ ਘੱਟ ਵੀ ਨਹੀਂ ਹੈਗਾ ਇਹ।
ਕੰਮ ਵੈਦਾਂ ਤੋਂ ਘੱਟ ਵੀ ਨਹੀਂ ਹੈਗਾ ਜੀ।
ਠੀਕ ਹੈ ਜੀ, ਆਰਾਮ ਦਵਾਊ ਬਾਈ ਇਹ।
ਬਿਲਕੁਲ ਜੀ, ਬਿਲਕੁਲ ਆਰਾਮ ਦਵਾਊ ਵੀਰੇ, ਐਨ ਗਰੰਟੀ ਵਾਲਾ ਕੰਮ ਹੀ ਆ।
ਠੀਕ ਆ।
ਤੁਸੀਂ ਦਵਾਈਆਂ ਬੂਟੀਆਂ ਨੂੰ ਥੋੜਾ ਜਿਹਾ ਜਿੰਨਾ ਡਾਕਟਰ ਕਹਿੰਦੇ ਨੇ ਉਨੀਆਂ ਨਾ ਖਾਇਆ ਕਰੋ, ਕਿਉਂਕਿ ਅੱਜ ਇੱਕ ਰੂਟੀਨ ਬਣ ਚੁੱਕਾ ਵੀ ਹਰ ਘਰ ਦੇ ਵਿੱਚ ਦਵਾਈ ਪਈ ਆ, ਠੀਕ ਆ।
ਹੂੰ ਪਈ ਆ, ਸਹੀ ਗੱਲ ਆ ਬਾਈ।
ਆਪਣੇ ਲੋਕ ਥੋੜਾ ਜਿਹਾ ਸਟਰੋਂਗ ਬਣੋ ਆਪਦੇ ਆਪ ਨੂੰ। ਚਲੋ ਜਿੰਨਾਂ ਦੀ ਮਜਬੂਰੀ ਆ ਖਾਣੀ ਪੈਂਦੀ ਆ।
ਹੂੰ ਹਾਂਜੀ,
ਮਾੜਾ ਜਿਹਾ ਸਿਰ ਦੁਖਿਆ ਗੋਲੀ, ਮਾੜੇ ਜਿਹੇ ਲੱਤਾਂ ਦੁਖੀਆਂ ਗੋਲੀ, ਖੁਰਾਕਾਂ ਖਾਂਦੇ ਨਹੀਂ।
ਗੋਲੀ, ਸਹੀ ਗੱਲ ਆ।
ਕਿਉਂ ਨਹੀਂ ਖੁਰਾਕਾਂ ਖਾਂਦੇ? ਕਿਉਂਕਿ ਹਰ ਇੱਕ ਵੀਰ ਦਾ ਸ਼ਡਿਊਲ ਇੰਨਾ ਬਿਜੀ ਹੋ ਚੁੱਕਿਆ, ਕਿਸੇ ਕੋਲੇ ਦੇਸੀ ਚੀਜ਼ਾਂ ਬਣਾਉਣ ਦਾ ਬਾਈ ਸਮਾਂ ਹੀ ਨਹੀਂ, ਠੀਕ ਆ।
ਹੂੰ ਸਹੀ ਗੱਲ ਆ ਬਾਈ।
ਤੁਸੀਂ ਬਾਈ ਸਮਾਂ ਹੁਣ ਕੱਢਣ ਦੀ ਤੁਹਾਨੂੰ ਲੋੜ ਨਹੀਂ। ਤੁਸੀਂ ਟੋਲ ਪਲਾਜ਼ੇ ਤੋਂ ਲੰਘੋ, ਟੋਲ ਪਲਾਜ਼ੇ ਤੇ ਲੰਘ ਕੇ ਆ ਤੰਬੂ ਸਾਡਾ, ਇਹ ਤੰਬੂ ਤੇ ਨਾ ਜਾਇਓ ਵੀ ਦੇਸੀ ਜਾਂ ਤੰਬੂ ਆ, ਸਾਡੀ ਚੀਜ਼ ਤੇ ਜਾਓ, ਠੀਕ ਆ।
ਹੂੰ ਹੂੰ ਸਹੀ ਗੱਲ ਹੈ।
ਇਹਦੇ ਉੱਤੋਂ ਤੁਹਾਨੂੰ ਮਿਲੂਗਾ ਬੱਕਰੇ ਦਾ, ਮੁਰਗੇ ਦਾ ਤੇ ਮੱਛੀ ਦਾ ਅਚਾਰ, ਜਿਹੜਾ ਤੁਹਾਡੇ ਸਰੀਰਕ ਦਰਦ ਨੂੰ ਦੂਰ ਕਰੂਗਾ।
ਲੈ ਵੀ ਲੈ ਵੀ ਮਿੱਤਰੋ, ਤੁਸੀਂ ਇੱਥੋਂ ਕਿ ਅਚਾਰ ਲੈ ਕੇ ਜਾ ਸਕਦੇ ਹੋ। ਜਿਹੜੀ ਅਸੀਂ ਗੱਲਬਾਤ ਕਰਦੇ ਸੀ ਬਾਈ, ਸਾਰੀ ਅਚਾਰ ਦੀ ਗੱਲਬਾਤ ਹੈਗੀ। ਅਚਾਰ ਬੱਕਰੇ ਦਾ, ਮੁਰਗੇ ਦਾ ਤੇ ਮੱਛੀ ਦਾ ਅਚਾਰ, ਠੀਕ ਹੈ।
ਮੱਛੀ ਦਾ ਜੀ ਰੇਟ ਬਾਈ ਜੀ ਬੱਕਰੇ ਦਾ ਅਚਾਰ ਸਾਢੇ ਅੱਠ ਸੌ ਰੁਪਈਏ ਹੈ, ਮੱਛੀ ਦਾ ਸਾਢੇ ਅੱਠ ਸੌ ਹੈ, ਦੇਸੀ ਮੁਰਗਾ ਹੈਗਾ ਅੱਠ ਸੌ ਜੀ।
ਠੀਕ ਹੈ ਬਾਈ, ਰੇਟ ਕੀ ਹੋਊਗਾ ਜੀ? ਹਾਂਜੀ ਠੀਕ ਹੈ ਜੀ। ਰੇਟ ਵੀ ਬਾਈ ਬਿਲਕੁਲ ਜਾਇਜ਼ ਆ ਰੇਟ ਆ ਨਾ।
ਜਮਾ ਜੈਨੂਨ ਰੇਟ ਆ ਬਾਈ ਜੀ।
ਠੀਕ ਹੈ ਜੀ, ਕਿਉਂਕਿ ਬਾਈ ਜਿਹੜੇ ਮੇਰੇ ਵੀ ਨਾ ਦਵਾਈਆਂ ਖਾ ਖਾ ਅੱਕ ਗਏ, ਉਹ ਇੱਕ ਵਾਰ ਯਾਰ ਇਹਨੂੰ ਖਾ ਕੇ ਦੇਖ ਲਓ।
ਹਾਂਜੀ ਹਾਂ, ਖੁਰਾਕ ਤਾਂ ਖਾਣੀ ਹੀ ਪਊ ਵੀਰੇ, ਜਿੰਨੀ ਖੁਰਾਕ ਖਾਓਗੇ ਤੁਹਾਡਾ ਸਰੀਰ ਹੈ ਜਿਹੜਾ ਉਹ ਸਟਰੋਂਗ ਬਣੂਗਾ।
ਹਾਂ ਸਹੀ ਗੱਲ ਆ ਜੀ।
ਜਦੋਂ ਸਟਰੋਂਗ ਬਣ ਗਿਆ ਬਾਈ, ਮਾੜੀ ਧੀੜੀ ਬਿਮਾਰੀ ਤੁਹਾਡੇ ਨੇੜੇ ਹੀ ਨਹੀਂ ਲੱਗਦੀ, ਠੀਕ ਹੈ ਜੀ।
ਹੂੰ ਨੇੜੇ ਵੀ, ਸਹੀ ਗੱਲ ਹੈ।
ਇਸ ਲਈ ਦੇਸੀ ਰੈਸਪੀ ਨੂੰ ਇੱਕ ਮੌਕਾ ਦਿਓ। ਜਿੱਥੇ ਤੁਸੀਂ ਪੰਜਾਬ 'ਚ ਕਹੋਗੇ ਉਹ ਪਿੰਡ ਸ਼ਹਿਰ ਦੇ ਬੱਸ ਸਟਾਪਾਂ ਤੱਕ ਅਸੀਂ ਇਹ ਆਰਡਰ ਤੁਹਾਨੂੰ ਸੈਂਡ ਕਰਾਂਗੇ।
ਠੀਕ ਹੈ ਜੀ। ਲੈ ਵੀ ਮਿੱਤਰੋ, ਚੱਕ ਲਓ ਫੋਨ, ਬਾਕੀ ਸਕਰੀਨ ਤੇ ਨੰਬਰ ਹੈਗੇ ਨੇ, ਤੁਸੀਂ ਇੱਥੋਂ ਮੰਗਵਾ ਸਕਦੇ ਹੋਗੇ ਰੰਧਾਵਾ ਬੱਕਰੇ ਦਾ, ਮੁਰਗੇ ਦਾ ਤੇ ਮੱਛੀ ਦਾ ਅਚਾਰ।
ਹਾਂਜੀ,
ਬਾਕੀ ਬਈ ਬੜਬੜਾ ਟੂਲ ਪਲਾਜ਼ੇ ਤੋਂ ਵੀ ਤੁਸੀਂ ਲੈ ਕੇ ਜਾ ਸਕਦੇ ਹੋਗੇ। ਆਨ ਰੋਡ ਜਿਹੜੇ ਮੇਰੇ ਵੀਰ ਸੰਗਰੂਰ ਤੋਂ ਬਰਨਾਲੇ, ਬਠਿੰਡੇ ਨੂੰ ਜਾਂਦੇ ਨਾ, ਉਹ ਇੱਥੇ ਰੁਕ ਕੇ ਬਾਈ ਜੀ ਜ਼ਰੂਰ ਜਾਇਓ ਤੇ ਬੱਕਰੇ ਦਾ ਅਚਾਰ ਖਾ ਕੇ ਦੇਖੋ, ਸਵਾਦ ਆਊਗਾ। ਧੰਨਵਾਦ ਬਾਈ ਜੀ।
ਧੰਨਵਾਦ।